ਸੰਯੁਕਤ ਕਿਸਾਨ ਮੋਰਚਾ, ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਜੋ ਮੁਲਾਜ਼ਮ ਜਥੇਬੰਦੀਆਂ ਜਾਂ ਸਾਰੀਆਂ ਟ੍ਰੇਡ ਯੂਨੀਅਨਾਂ ਹੈਗੀਆਂ ਨੇ, ਸਾਰੀਆਂ ਜਥੇਬੰਦੀਆਂ ਵੱਲੋਂ ਹਰੇਕ ਵਰਗ ਵੱਲੋਂ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਗਿਆ ਹੈ, ਉਹਦੇ ਸਬੰਧ ਦੇ ਵਿੱਚ ਜਿੱਥੇ ਸਮੂਹ ਕਿਸਾਨ ਜਥੇਬੰਦੀਆਂ ਬੰਦ ਕਰਨ ਜਾ ਰਹੀਆਂ, ਉਹਦੇ ਨਾਲ ਹੀ ਪਹਿਲੀ ਵਾਰ ਹੋ ਰਿਹਾ ਵੀ ਐਤਕੀ ਕਿਸਾਨ, ਮੁਲਾਜ਼ਮ, ਮਜ਼ਦੂਰ, ਵਪਾਰੀ ਸਾਰੇ ਇਕੱਠੇ ਹੀ ਮਤਲਬ ਇੱਕੋ ਦਿਨ ਬੰਦ ਦਾ ਐਲਾਨ ਕੀਤਾ। ਹਾਲਾਂਕਿ ਪਹਿਲਾਂ ਵੀ ਕਿਸਾਨ ਅੰਦੋਲਨ ਜਦੋਂ ਹੋਇਆ ਸੀ, ਉਦੋਂ ਵੀ ਸਾਰੀਆਂ ਜਥੇਬੰਦੀਆਂ ਸ਼ਮੂਲੀਅਤ ਕਰਦੀਆਂ ਰਹੀਆਂ। ਸਾਡੀਆਂ ਜਥੇਬੰਦੀਆਂ ਅਸੀਂ ਵੀ ਵੱਡੀ ਗਿਣਤੀ ਸ਼ਮੂਲੀਅਤ ਕਰਦੇ ਰਹੇ ਹਾਂ, ਦਿੱਲੀ ਦੀ ਗੱਲ ਹੋਵੇ ਜਾਂ ਲੋਕਲ ਸੰਘਰਸ਼ਾਂ ਦੀ ਗੱਲ ਹੋਵੇ, ਜਿੰਨਾ ਚਿਰ ਕਿਸਾਨ ਅੰਦੋਲਨ ਚੱਲਿਆ। ਪਰ ਇਸ ਵਾਰ ਵੀ ਅਸੀਂ ਜੋ ਸੋਲਾਂ ਹੈ, ਸੋਲਾਂ ਤਰੀਕ ਹੈਗੀ ਹੈ, ਸੋਲਾਂ ਤਰੀਕ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਪੀਆਰਟੀਸੀ ਵੱਲੋਂ ਬੈਠੇ, ਜਥੇਬੰਦੀਆਂ ਦੇ ਟਰਾਂਸਪੋਰਟ ਜਥੇਬੰਦੀਆਂ ਦੇ ਆਗੂ ਬੈਠੇ ਆ। ਟੋਟਲ ਚੱਕਾ ਜਾਮ ਕਰਕੇ ਅਸੀਂ ਜਿਹੜਾ ਹੈਗਾ ਕੱਲ੍ਹ ਨੂੰ ਸੋਲਾਂ ਦੇ ਬੰਦ ਦਾ ਸਮਰਥਨ ਕਰਾਂਗੇ। ਤੇ ਜੋ ਇੱਥੇ ਪ੍ਰੋਗਰਾਮ, ਕਿਉਂਕਿ ਸਮੇਂ ਦੀ ਲੋੜ ਹੈ, ਇਹ ਜੋ ਸਰਕਾਰਾਂ ਵੱਲੋਂ ਕਾਰਪੋਰੇਟ ਪੱਖੀ ਨੀਤੀਆਂ ਬਣਾਈਆਂ ਜਾ ਰਹੀਆਂ ਹੈਗੀਆਂ, ਜਿਹਨੂੰ ਨਵ ਉਦਾਰਵਾਦੀ ਨੀਤੀਆਂ ਆਪਾਂ ਕਹਿ ਰਹੇ ਹਾਂ, ਸੰਸਾਰੀਕਰਨ, ਉਦਾਰੀਕਰਨ, ਨਿੱਜੀਕਰਨ, ਕਾਰਪੋਰੇਟ ਨੂੰ ਬੜਾਵਾ ਦਿੱਤਾ ਜਾ ਰਿਹਾ ਹੈ। ਜਿਹੜਾ ਪੈਸਾ ਹੈਗਾ ਉਹ ਸੌ ਪਰਿਵਾਰ ਕੋਲੇ ਪਚਾਸੀ ਪਰਸੈਂਟ ਪੈਸਾ ਸਾਰਾ ਜਮ੍ਹਾਂ ਹੋ ਰਿਹਾ, ਬਾਕੀ ਪੰਦਰਾਂ ਪਰਸੈਂਟ ਸਾਰੇ ਦੁਨੀਆ ਕੋਲੇ ਜਿਹੜਾ ਹੈਗਾ। ਇਸ ਕਰਕੇ ਜਿਹੜਾ ਹੈਗਾ ਹਰੇਕ ਵਰਗ ਹੀ ਮਾਰਿਆ ਜਾ ਰਿਹਾ, ਭਲਾ ਉਹ ਟਰਾਂਸਪੋਰਟਰ ਹੈ, ਭਲਾ ਮਜ਼ਦੂਰ ਹੈ, ਭਲਾ ਕਿਸਾਨ ਹੈ, ਭਲਾ ਮੁਲਾਜ਼ਮ ਹੈ। ਕਿਉਂਕਿ ਮੁਲਾਜ਼ਮ ਦੀ ਗੱਲ ਕਰ ਲਈਏ ਤਾਂ ਮੁਲਾਜ਼ਮ ਵੀ ਸਾਰੇ ਵਿਭਾਗਾਂ ਦੇ ਵਿੱਚ ਅੱਸੀ ਨੱਬੇ ਪਰਸੈਂਟ ਕੱਚਾ ਮੁਲਾਜ਼ਮ ਭਰਤੀ ਕੀਤਾ ਜਾ ਰਿਹਾ ਹੈਗਾ, ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਜਾ ਰਿਹਾ, ਪੁਰਾਣੀ ਪੈਨਸ਼ਨ ਨਹੀਂ ਬਹਾਲ ਕੀਤੀ ਜਾ ਰਹੀ। ਇੱਦਾਂ ਹੀ ਟਰਾਂਸਪੋਰਟ ਨੀਤੀ ਦੀ ਗੱਲ ਕਰ ਲਈਏ ਕਿ ਟਰਾਂਸਪੋਰਟ ਵੀ ਹਮੇਸ਼ਾ ਜਿਹੜੀ ਹੈਗੀ ਹੈ ਘਾਟੇ ਵਾਲੇ ਪਾਸੇ ਹੀ ਜਾ ਰਹੀ ਹੈ, ਭਾਵੇਂ ਸਰਕਾਰੀ ਟਰਾਂਸਪੋਰਟ ਹੈ। ਹਰੇਕ ਵਰਗ, ਕਿਸਾਨੀ, ਦੁਕਾਨਦਾਰੀ, ਵਪਾਰੀ, ਹਰੇਕ ਵਰਗ ਜਿਹੜਾ ਹੈਗਾ ਉਹ ਇਹ ਤਾਂ ਨੀਤੀਆਂ ਤੋਂ ਪੀੜਤ ਹੈ, ਕਿਉਂਕਿ ਸਰਕਾਰਾਂ ਜਿਹੜੀਆਂ ਨੀਤੀਆਂ ਨੇ ਉਹ ਕਾਰਪੋਰੇਟ ਪੱਖੀ ਬਣਾਉਂਦੀਆਂ ਨੇ, ਲੋਕ ਪੱਖੀ ਨਹੀਂ ਬਣਾਉਂਦੀਆਂ। ਇਹ ਨੀਤੀ ਦਾ ਸਵਾਲ ਹੈ, ਇਹ ਇਕੱਲਾ ਖੇਤੀ ਦਾ ਸਵਾਲ ਨਹੀਂ ਹੈ, ਨਾ ਕਿ ਇਕੱਲਾ ਕਿਸੇ ਦਾ ਨਿੱਜੀ ਸਵਾਲ ਹੈ, ਇਹ ਸਾਰਿਆਂ ਦਾ ਸਵਾਲ ਹੈ। ਸਾਡੀ ਲੋਕਾਂ ਦਾ ਜੀਵਨ ਪੱਧਰ ਉੱਚਾ ਤਾਂ ਹੋਊਗਾ ਜੇ ਉਹ ਕਾਰਪੋਰੇਟ ਪੱਖੀ ਨੀਤੀਆਂ ਨਾ ਬਣਾ ਕੇ ਉਹਨਾਂ ਨੂੰ ਤੋੜ ਕੇ ਲੋਕ ਪੱਖੀ ਨੀਤੀਆਂ ਬਣਨਗੀਆਂ। ਉਹ ਲੋਕ ਪੱਖੀ ਨੀਤੀਆਂ ਬਣਾਉਣ ਦੀ ਮੰਗ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਪੂਰਨ ਤੌਰ ਤੇ ਜਿਹੜੇ ਬੰਦ ਦਾ ਸਮਰਥਨ ਕਰ ਰਹੇ ਹਾਂ।
ਤੇ ਅ, ਦਿੱਲੀ ਵਿੱਚ ਜਿਹੜਾ ਸੰਘਰਸ਼ ਚੱਲ ਰਿਹਾ, ਉਹਦੇ ਵੱਲੋਂ ਵੀ ਅ, ਤੁਸੀਂ ਅ, ਸੰਘਰਸ਼ ਨੂੰ ਜਿਹੜੇ ਸਾਥ ਦਿੱਤਾ ਜਾਵੇਗਾ ਕਿ ਜਿਹੜਾ ਕੱਲ ਬੰਦ ਰਹੇਗਾ?
ਦੇਖੋ, ਹਾਲ ਦੀ ਘੜੀ ਜੋ ਉੱਪਰੋਂ ਫੈਸਲਾ ਆਇਆ ਹੈਗਾ ਜਿਹੜਾ ਸੋਲਾਂ ਦਾ ਬੰਦ ਹੈ, ਸੋਲਾਂ ਦੇ ਬੰਦ ਦੇ ਵਿੱਚ ਸਾਡਾ ਪੂਰਾ ਸਮਰਥਨ ਹੈ। ਬਾਕੀ ਜਿਹੜਾ ਦਿੱਲੀ ਅੰਦੋਲਨ ਹੈ ਉਹਦੇ ਵਿੱਚ ਵੀ ਸਾਡੇ ਕਿਸਾਨ ਭਰਾ ਗਏ ਹੋਏ ਨੇ, ਉਹ ਵੀ ਕਾਮਨ ਮੰਗਾਂ ਹੈ, ਕਿਉਂਕਿ ਸਾਰੇ ਕਿਤੇ ਨਾ ਕਿਤੇ ਕਿਸਾਨੀ ਨਾਲ ਜੁੜੇ ਹੋਏ ਆ। ਕਿਸਾਨ ਹੀ ਆ ਪਹਿਲਾਂ, ਉਸ ਤੋਂ ਬਾਅਦ ਦੇ ਵਿੱਚ ਮੁਲਾਜ਼ਮ ਹੈ, ਪਰ ਪਿਛੋਕੜ ਕਿਸਾਨ ਮਜ਼ਦੂਰੀ ਨਾਲ ਹੀ ਸੰਬੰਧ ਰੱਖਦੇ ਆ। ਇਸ ਕਰਕੇ ਉਹਨਾਂ ਮੰਗਾਂ ਦਾ ਵੀ ਤੇ ਉਹਨਾਂ ਦਾ ਅਸੀਂ ਪੂਰਨ ਸਮਰਥਨ ਵੀ ਕਰਦੇ ਹਾਂ। ਤੇ ਦੂਜੀ ਗੱਲ ਹੈ, ਜਿਹੜੇ ਇੱਕ ਸਰਕਾਰ ਜਿਹੜੀ ਉੱਥੇ ਅਤਿਆਚਾਰ ਕਰ ਰਹੀ ਹੈ, ਇੱਕ ਪਾਸੇ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਿਆ ਜਾ ਰਿਹਾ ਹੈ, ਦੂਜੇ ਪਾਸੇ ਜੇ ਕੋਈ ਮੰਗ ਦੀ ਗੱਲ ਕਰਦਾ ਹੈ, ਉਹਨੂੰ ਮੰਗ ਨੂੰ ਦਬਾਉਣ ਵਾਸਤੇ ਉੱਥੇ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ। ਹੋਰ ਦੇਖਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਦੇ ਪੈਰਾਂ ਦੇ ਵਿੱਚ ਪੈਰ ਮਿਲਾ ਕੇ ਚੱਲ ਰਹੀ ਹੈ। ਉੱਥੇ ਹਰਿਆਣਾ ਗਵਰਨਮੈਂਟ ਜਿਹੜੀ ਹੈਗੀ ਆ, ਪ੍ਰਤੱਖਦਰਸ਼ੀ ਹੈ, ਸਾਰਾ ਸਾਹਮਣੇ ਆ ਰਿਹਾ ਵੀਡੀਓ ਮੀਡੀਆ ਰਾਹੀਂ ਵੀ ਹਰਿਆਣਾ ਪੁਲਿਸ ਜਿਹੜੀ ਹੈ ਉਹ ਪੰਜਾਬ ਦੇ ਏਰੀਏ 'ਚ ਦਾਖਲ ਹੋ ਕੇ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਤੇ ਕੋਈ ਐਮਐਲਏ ਇਸ ਦੇ ਪੱਖ ਦੇ ਵਿੱਚ ਨਹੀਂ ਬੋਲ ਰਿਹਾ। ਭਗਵੰਤ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਬਿਆਨ ਇਹ ਤਾਂ ਜ਼ਰੂਰ ਆਉਂਦਾ ਕਿ ਮੈਂ ਨੇੜੇ ਦੇ ਹਸਪਤਾਲਾਂ ਦੇ ਵਿੱਚ ਐਂਬੂਲੈਂਸਾਂ ਦਾ ਪ੍ਰਬੰਧ ਕਰਤਾ, ਪਰ ਐਂਬੂਲੈਂਸਾਂ ਦਾ ਪ੍ਰਬੰਧ ਕਰਨ ਤੋਂ ਪਹਿਲਾਂ ਇਹ ਪ੍ਰਬੰਧ ਕਿਉਂ ਨਹੀਂ ਕੀਤੇ ਜਾ ਰਹੇ ਕਿ ਸਾਡੇ ਕਿਸਾਨਾਂ ਤੇ ਕੋਈ ਅਤਿਆਚਾਰ ਹੋਵੇ ਹੀ ਨਾ? ਉਹਨਾਂ ਨੂੰ ਅਧਿਕਾਰ ਮਿਲਣਾ ਚਾਹੀਦਾ ਗੱਲ ਕਰਨ ਦਾ। ਜੇ ਉਹਨਾਂ ਨੂੰ ਗੱਲ ਕਰਨ ਦਾ ਅਧਿਕਾਰ ਨਹੀਂ, ਫਿਰ ਇੱਕ ਪਾਸੇ ਜਾਂ ਤਾਂ ਅਸੀਂ ਡੈਮੋਕ੍ਰੇਸੀ ਦਾ ਢੰਡੋਰਾ ਪਿੱਟਣੋਂ ਹਟ ਜਾਈਏ, ਇੱਕ ਸਿੱਧੇ ਸਰਕਾਰਾਂ ਦੇ ਪੱਖ 'ਚ ਹੀ ਖੜ ਜਾਈਏ, ਫਿਰ ਦਿਖਾਵੇ ਅਸੀਂ ਹੋਰ ਕਰ ਰਹੇ ਹਾਂ ਤੇ ਜੋ ਪ੍ਰੈਕਟੀਕਲੀ ਉਹ ਕੁਝ ਹੋਰ ਹੋ ਰਿਹਾ। ਇਸ ਕਰਕੇ ਜੋ ਲੋਕ ਵੀ ਇਸ ਚੀਜ਼ ਨੂੰ ਸਮਝ ਰਹੇ ਆ, ਅਸੀਂ ਜਿਹੜਾ ਕਿਸਾਨ ਅੰਦੋਲਨ ਹੁਣ ਚੱਲ ਰਿਹਾ ਉਹਦੀ ਵੀ ਹਮਾਇਤ ਕਰਦੇ ਹਾਂ ਤੇ ਜੋ ਕੱਲ ਨੂੰ ਸੋਲਾਂ ਦਾ ਬੰਦ ਹੈ ਉਹਦੇ 'ਚ ਵੀ ਪੂਰਨ ਤੌਰ ਤੇ ਸਾਡਾ ਚੱਕਾ ਜਾਮ ਹੈ। ਅੱਗੇ ਜੋ ਕੁਝ ਵੀ ਸੰਘਰਸ਼ ਉਲੀਕਿਆ ਜਾਊਗਾ ਉੱਪਰੋਂ, ਉਹਦੇ ਵਿੱਚ ਵੀ ਅਸੀਂ ਜੋ ਫੈਸਲਾ ਆਊਗਾ ਉਹਦੇ ਸਮਰਥਨ ਕਰਾਂਗੇ।
ਸਮਰਥਨ ਦੇ ਮਾਮਲੇ 'ਚ ਵੀਰ ਜੀ, ਪਹਿਲਾਂ ਤਾਂ ਮੈਂ ਸਮੂਹ ਬੱਸ ਆਪਰੇਟਰ ਪ੍ਰਾਈਵੇਟ ਯੂਨੀਅਨ ਹੈ ਜਿਹੜੀ ਸਾਡੀ ਫਰੀਦਕੋਟ ਦੀ, ਉਹਨਾਂ ਵੱਲੋਂ ਇਹ ਦੱਸਣਾ ਚਾਹੁੰਦਾ ਕਿ ਕੱਲ੍ਹ ਨੂੰ ਜਿਹੜਾ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦਾ ਅਸੀਂ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ। ਦੂਜੀ ਬੇਨਤੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਆ ਵੀ ਕੋਈ ਟ੍ਰੇਡ ਯੂਨੀਅਨ ਹੈ, ਕੋਈ ਕਿਸਾਨ ਯੂਨੀਅਨ ਹੈ, ਚਾਹੇ ਕੋਈ ਬੱਸ ਆਪਰੇਟਰ ਹੈ ਤੇ ਚਾਹੇ ਕੋਈ ਦੁਕਾਨਦਾਰ ਹੈ, ਸਾਡੇ ਦੁੱਖ ਵੀ ਸਾਂਝੇ ਆ, ਸਾਡੀਆਂ ਖੁਸ਼ੀਆਂ ਵੀ ਸਾਂਝੀਆਂ। ਹਰ ਇੱਕ ਜਿਹੜੀ ਵੀ ਕੋਈ ਕਿਸੇ ਤੇ ਮੁਸੀਬਤ ਆਉਂਦੀ ਆ, ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਚਾਹੇ ਕੋਈ ਸਾਡੇ ਪੀਆਰਟੀਸੀ ਵਾਲੇ ਭਰਾ ਆ, ਚਾਹੇ ਕੋਈ ਸਾਡੇ ਕਿਸਾਨ ਯੂਨੀਅਨ ਵਾਲੇ ਭਰਾ ਆ। ਜਿਹੜੀਆਂ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ, ਇਹਦੇ ਖਿਲਾਫ ਅਸੀਂ ਹਮੇਸ਼ਾ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਚਾਹੇ ਕੋਈ ਅੱਜ ਪੰਜਾਬ ਬੰਦ ਦਾ ਸੱਦਾ, ਚਾਹੇ ਕੋਈ ਸਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਹੋਰ ਸੰਘਰਸ਼ ਐਲਾਨਿਆ ਜਾਂਦਾ। ਤਾਂ ਸਾਡੀ ਜਿਹੜੀ ਸਮੂਹ ਪ੍ਰਾਈਵੇਟ ਬੱਸ ਆਪਰੇਟਰ ਯੂਨੀਅਨ ਹੈ, ਚਾਹੇ ਕੋਈ ਮਿੰਨੀ ਬੱਸ ਹੈ, ਚਾਹੇ ਵੱਡੀ ਬੱਸ ਹੈ, ਅਸੀਂ ਆਪਦੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਕਦਮ ਤੇ ਖੜੇ ਹਾਂ, ਜਿੱਥੇ ਵੀ ਸਾਨੂੰ ਆਵਾਜ਼ ਮਾਰੇ।
ਜੋ ਕਿ ਕੱਲ ਸੋਲਾਂ ਦੀ ਕਾਲ ਦਿੱਤੀ ਗਈ ਹੈ ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਵੱਲੋਂ, ਜੋ ਕਿ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ ਜਾਂ ਕਿ ਕਾਲੇ ਕਾਨੂੰਨ ਬਣਾਏ ਜਾ ਰਹੇ ਆ, ਕਿਸਾਨਾਂ ਦੀ ਕੋਈ ਬਾਂਹ ਨਹੀਂ ਫੜੀ ਜਾ ਰਹੀ, ਕਿਉਂਕਿ ਅਸੀਂ ਟਰਾਂਸਪੋਰਟ ਬਾਅਦ ਚ ਆ ਸਾਡੀ, ਪਹਿਲਾਂ ਅਸੀਂ ਕਿਸਾਨ ਦੇ ਪੁੱਤ ਆ। ਜੇਕਰ ਕਿਸਾਨ ਹੀ ਨਾ ਰਿਹਾ ਤੇ ਟਰਾਂਸਪੋਰਟ ਕਿੱਥੋਂ ਚੱਲੂ? ਇਹਦਾ ਸਾਡਾ ਪੰਜਾਬੀਆਂ ਦਾ ਮਾੜਾ ਮੋਟਾ ਧੰਦਾ, ਪਹਿਲਾਂ ਇੱਕ ਕਿਸਾਨੀ ਹੈ, ਦੂਜਾ ਟਰਾਂਸਪੋਰਟ ਹੈ, ਆਪਣਾ ਪੰਜਾਬੀਆਂ ਦਾ ਇਹੋ ਹੀ ਧੰਦਾ ਹੈ। ਜੇਕਰ ਅਸੀਂ ਕਿਸਾਨ ਹੀ ਨਾ ਰਹੇ ਤੇ ਟਰਾਂਸਪੋਰਟ ਨਾ ਕੋਈ ਦੁਕਾਨਦਾਰ ਨਾ ਦਿਹਾੜੀਦਾਰ ਕੋਈ ਨਹੀਂ ਰਹਿਣਾ। ਅਸੀਂ ਪੂਰਨ ਤੌਰ ਤੇ ਸਤਨਾਮ ਬੱਸ ਵੱਲੋਂ ਸਮਰਥਨ ਦਿੰਦੇ ਹਾਂ, ਕੱਲ੍ਹ ਨੂੰ ਪੂਰਨ ਤੌਰ ਤੇ ਬੱਸ ਬੰਦ ਰੱਖਾਂਗੇ, ਬਿਲਕੁਲ ਕੋਈ ਬੱਸ ਨਹੀਂ ਚਲਾਈ ਜਾਊ।